ਜਿਵੇਂ ਹੁਣ ਔਲੇ ਦੀ ਗੱਲ ਕੀਤੀ ਆਪਾਂ ਨੇ ਕਿ ਇਹ ਅੰਦਰੋਂ ਆਰਗਨਸ ਨੂੰ ਵਾਸ਼ ਕਰਦਾ, ਸ਼ੂਗਰ ਕੰਟਰੋਲ ਕਰਦਾ, ਬਹੁਤ ਵਧੀਆ ਸ਼ੂਗਰ ਕੰਟਰੋਲ ਕਰਨ ਦਾ ਸਰੋਤ ਹੈ। ਇਹ ਤੁਹਾਡੇ ਵੀਰਜ ਦੀ ਕੁਆਲਿਟੀ ਨੂੰ ਵਧੀਆ ਕਰਦਾ, ਚਾਹੇ ਸਾਡੀਆਂ ਭੈਣਾਂ ਨੇ ਚਾਹੇ ਸਾਡੇ ਭਰਾ ਨੇ। ਇਹ ਵੀਰਜ ਨੂੰ ਇੰਨਾ ਸ਼ੁੱਧ ਕਰ ਦਿੰਦਾ ਕਿ ਇਨਸਾਨ ਦੇ ਵਿੱਚ ਨਵੀਂ ਤਾਕਤ ਆਉਣ ਲੱਗ ਜਾਂਦੀ ਹੈ। ਫਿਰ ਇਹ ਤੁਹਾਡੇ ਯੂਰਨ ਸਿਸਟਮ ਨੂੰ, ਤੁਹਾਡਾ ਜਿਹੜਾ ਬਾਥਰੂਮ ਹੈ ਉਹ 'ਚ ਜਿੰਨਾ ਮਰਜ਼ੀ ਗੰਧਲਾਪਣ ਆਉਂਦਾ ਹੋਵੇ, ਪੀਲਾਪਣ ਆਉਂਦਾ ਹੋਵੇ, ਪੀਲੀਏ ਦਾ ਰੋਗ ਹੋਵੇ, ਇਹ ਫਾਇਦਾ ਕਰਦਾ। ਹੱਡੀਆਂ ਮਜ਼ਬੂਤ ਇਹ ਕਰਦਾ, ਕੈਲਸ਼ੀਅਮ ਬਾਡੀ 'ਚ ਇਹ ਪੂਰਾ ਕਰਦਾ, ਵਿਟਾਮਿਨ ਸੀ ਇਹ ਪੂਰਾ ਕਰਦਾ, ਖੂਨ ਦੀ ਕਮੀ ਨੂੰ ਇਹ ਪੂਰਾ ਕਰਦਾ, ਖੂਨ ਨੂੰ ਸਾਫ਼ ਕਰਦਾ, ਸਕਿਨ ਦੀਆਂ ਬਿਮਾਰੀਆਂ ਤੋਂ ਬਚਾਉਂਦਾ, ਫਿਰ ਸ਼ੂਗਰ ਦੀ ਬਿਮਾਰੀ 'ਚ ਤੁਹਾਨੂੰ ਫਾਇਦਾ ਕਰਦਾ, ਅੱਖਾਂ ਦੀਆਂ ਬਿਮਾਰੀਆਂ 'ਚ ਫਾਇਦਾ ਕਰਦਾ, ਬ੍ਰੇਨ 'ਚ ਫਾਇਦਾ ਕਰਦਾ। ਤੁਹਾਨੂੰ ਇਹ ਨਜ਼ਲਾ, ਜ਼ੁਕਾਮ, ਰੇਸ਼ੇ ਬਣੇ ਰਹਿੰਦੇ ਨੇ, ਉਹ ਤੋਂ ਬਚਾਊਗਾ। ਕਈ ਲੋਕ ਕਹਿਣਗੇ ਗੋਇਲ ਸਾਹਿਬ ਖੱਟਾ ਹੁੰਦਾ, ਰੇਸ਼ਾ ਬਹੁਤ, ਗਲਾ ਪਹਿਲਾਂ ਹੀ ਖਰਾਬ ਹੈ। ਓਏ ਕਮਲਿਓ, ਇਹ ਉਹਨੂੰ ਹੀ ਠੀਕ ਕਰੂਗਾ। ਕਹਿੰਦੇ ਨਹੀਂ ਆਪਾਂ ਵੀ ਲੋਹੇ ਨੂੰ ਲੋਹਾ ਕੱਟਦਾ, ਜ਼ਹਿਰ ਨੂੰ ਜ਼ਹਿਰ ਮਾਰਦਾ। ਇਸੇ ਤਰ੍ਹਾਂ ਇਹਦੇ ਵਿੱਚ ਵਿਟਾਮਿਨ ਸੀ ਦੀ ਮਾਤਰਾ ਬਹੁਤ ਭਰਪੂਰ ਹੈ, ਜਿਹੜੀ ਕਿ ਸਾਡੇ ਜਿੰਨਾ ਵੀ ਇਨਫੈਕਸ਼ਨ ਹੈ, ਨੱਕ ਦਾ, ਰੇਸ਼ੇ ਦਾ, ਕੋਈ ਵੀ, ਉਹਨੂੰ ਇਹਨੇ ਸਾਫ਼ ਕਰਨਾ। ਇਹਨੇ ਮਤਲਬ ਅੰਦਰੋਂ ਅੰਦਰ ਤੁਹਾਡੀ ਨਾੜੀ ਨਾੜੀ ਨੂੰ ਵਾਸ਼ ਕਰ ਦੇਣਾ। ਔਲੇ ਦਾ ਪਾਣੀ ਪੀਣਾ। ਪਰ ਜਿਹੜੇ ਲੋਕ ਰਾਤ ਨੂੰ ਦਾਰੂ ਪੀਂਦੇ ਨੇ ਜਾਂ ਦਿਨ ਭਰ ਕੋਈ ਨਾ ਕੋਈ ਨਸ਼ੇ ਕਰਦੇ ਨੇ, ਜਾਂ ਜਿਹੜੀਆਂ ਸਾਡੀਆਂ ਮਾਤਾ ਭੈਣਾਂ ਬਾਸੀ ਫੂਡ ਖਾ ਜਾਂਦੀਆਂ ਨੇ, ਇਹਨਾਂ ਚੀਜ਼ਾਂ ਦਾ ਸਾਡੇ ਮਿਹਦੇ ਤੇ ਬੈਡ ਇਫੈਕਟ ਪੈਂਦਾ। ਜਿਵੇਂ ਨਾ ਜਸ ਆਪਾਂ ਵਾਸ਼ਿੰਗ ਮਸ਼ੀਨ 'ਚ ਕੱਪੜਾ ਧੋਂਦੇ ਹਾਂ, ਕਿੰਨਾ ਹੀ ਗੰਦਾ ਹੋਵੇ, ਅਸੀਂ ਉਹਨੂੰ ਡਿਟਰਜੈਂਟ ਦੇ ਵਿੱਚ ਸਾਫ਼ ਕਰਦੇ ਹਾਂ। ਇਸੇ ਤਰ੍ਹਾਂ ਜਦੋਂ ਤੁਸੀਂ ਆਂਵਲਾ ਪੀਓਗੇ, ਤੁਸੀਂ ਅੱਖਾਂ ਮੀਚ ਕੇ ਆਂਵਲੇ ਦੇ ਸਿਪ ਲਓ, ਇਮੈਜਿਨ ਕਰੋ ਅੰਦਰ ਕੀ ਹੋ ਰਿਹਾ। ਤੁਹਾਨੂੰ ਅੰਦਰੋਂ ਫੀਲ ਹੋਊਗਾ ਕਿ ਅੰਦਰ ਐਦਾਂ ਵਾਸ਼ਿੰਗ ਹੋ ਰਹੀ ਹੈ ਜਿਵੇਂ ਵਾਸ਼ਿੰਗ ਮਸ਼ੀਨ ਦੇ ਵਿੱਚ ਵਾਸ਼ਿੰਗ ਹੁੰਦੀ ਆ। ਹਾਰਟ, ਬ੍ਰੇਨ, ਲੀਵਰ ਤੁਹਾਡਾ ਵਾਸ਼ ਹੋ ਰਿਹਾ, ਸਾਫ਼ ਹੋ ਰਿਹਾ। ਫਿਰ ਤੁਹਾਨੂੰ 15-20 ਮਿੰਟ ਬਾਅਦ ਟਾਇਲਟ ਆਊਗਾ, ਪੇਟ ਐਨ ਕਲੀਨ ਹੋਊਗਾ, ਤੁਸੀਂ ਕਹੋਗੇ ਯਾਰ ਮਜ਼ਾ ਆ ਗਿਆ।
ਸਤਿ ਸ਼੍ਰੀ ਅਕਾਲ, ਮੈਂ ਹਾਂ ਤੁਹਾਡੇ ਨਾਲ ਜਸਪ੍ਰੀਤ। ਅੱਜ ਗੁਣਾਂ ਦੀ ਗੁਥਲੀ ਆਂਵਲੇ ਬਾਰੇ ਗੱਲਬਾਤ ਕਰਾਂਗੇ। ਸਾਡੇ ਨਾਲ ਮੌਜੂਦ ਹੋਣਗੇ ਸੁਭਾਸ਼ ਗੋਇਲ। ਸਭ ਤੋਂ ਪਹਿਲਾਂ ਸਵਾਗਤ ਕਰ ਲੈਂਦੇ ਹਾਂ। ਸਰ, ਬਹੁਤ ਬਹੁਤ ਸਵਾਗਤ ਹੈ।
ਤੁਹਾਡਾ ਵੀ ਸਵਾਗਤ ਹੈ ਜੀ। ਵਾਕਈ ਜਸ ਨੇ ਕਿਹਾ ਗੁਣਾਂ ਦੀ ਗੁਥਲੀ ਜਿਹੜੀ ਆ ਆਂਵਲਾ, ਇਹਨੂੰ ਅਸੀਂ ਵੀ ਕਹਿੰਦੇ ਆ ਕਿ ਇਹ ਸਿਹਤ ਦਾ ਖਜ਼ਾਨਾ। ਸਿਹਤ ਦਾ ਖਜ਼ਾਨਾ ਕਿਉਂ ਕਿਹਾ ਗਿਆ? ਇਹ ਗੱਲ ਕਹਿ ਗਿਆ ਤੁਹਾਡਾ ਦਾਦਾ ਵੀ, ਕਹਿ ਗਿਆ ਤੁਹਾਡਾ ਨਾਨਾ ਵੀ ਕਿ ਇਹ ਸਿਹਤ ਦਾ ਖਜ਼ਾਨਾ ਹੈ। ਕਿਉਂਕਿ ਇੱਕ ਗੱਲ ਤਾਂ ਪੱਕੀ ਹੈ ਕਿ ਜਦੋਂ ਅਸੀਂ ਕਹਿੰਦੇ ਆ ਕਿ ਔਲੇ ਦਾ ਖਾਧਾ ਤੇ ਸੁਭਾਸ਼ ਗੋਇਲ ਦਾ ਕਿਹਾ, ਹੌਲੀ ਹੌਲੀ ਪਤਾ ਲੱਗਦਾ ਹੈ। ਤਾਂ ਇਹ ਗੱਲ ਪੱਕੀ ਹੋ ਗਈ ਹੈ ਵੀ ਜਿਹੜੀ ਗੱਲ ਮੈਂ ਤੁਹਾਨੂੰ ਦੱਸੀ ਆਂਵਲੇ ਬਾਰੇ ਕਿ ਆਂਵਲਾ ਜਿਹੜਾ ਹੈਗਾ ਇਹ ਡਾਇਬਟੀਜ਼ ਨੂੰ ਕੰਟਰੋਲ ਕਰਦਾ।
ਬਹੁਤ ਵੱਡਾ ਗੁਣ ਹੈ ਇਹ 'ਚ ਡਾਇਬਟੀਜ਼ ਨੂੰ ਕੰਟਰੋਲ ਕਰਨ ਦਾ। ਜੇ ਕਿਸੇ ਵੀ ਪੇਸ਼ੈਂਟ ਨੂੰ ਸ਼ੂਗਰ ਹੈ, ਮੈਂ ਤਾਂ ਖੈਰ ਸ਼ੁਰੂ ਕਰਾ ਹੀ ਦਿੰਦਾ ਕਿ ਅਗਰ ਸ਼ੂਗਰ ਹੈ, ਤੁਸੀਂ ਆਂਵਲੇ ਦਾ ਰਸ ਪੀਣਾ ਸ਼ੁਰੂ ਕਰੋ, ਜਿਹੜਾ ਫਰੈਸ਼ ਆਂਵਲਾ ਮਿਲਦਾ। ਅਤੇ ਜੇ ਤੁਹਾਨੂੰ ਫਰੈਸ਼ ਨਹੀਂ ਮਿਲਦਾ, ਕਿਸੇ ਵੀ ਕੰਪਨੀ ਦਾ, ਜਿਹੜੀ ਵਧੀਆ ਕੰਪਨੀ ਹੋਵੇ, 100-200 ਸਾਲ ਪੁਰਾਣੀ ਕੰਪਨੀ ਵੀ ਹੋਵੇ ਤਾਂ ਵੀ ਉਹ ਕੰਪਨੀ ਦਾ ਲੈ ਲਓ, ਕਿਉਂਕਿ ਜਿਹੜੀ ਕੰਪਨੀ ਇੰਨੇ ਸਾਲਾਂ ਤੋਂ ਦੁਨੀਆ 'ਚ ਟਿਕੀ ਹੋਈ ਹੈ, it means ਉਹਦਾ ਕੋਈ ਨਾ ਕੋਈ ਸਟੇਟਸ ਤਾਂ ਹੋਊਗਾ, ਤਾਂ ਹੀ ਟਿਕੀ ਹੋਈ ਹੈ। ਤਾਂ ਉਹ ਕੰਪਨੀ ਦਾ ਤੁਸੀਂ ਲੈ ਲਓ, ਲੈ ਕੇ ਉਹਦਾ ਇੱਕ ਚਮਚਾ ਡੇਲੀ ਪਾਣੀ 'ਚ ਘੋਲ ਕੇ ਰੱਖ ਦਿਓ। ਸਵੇਰੇ ਸਵੇਰੇ 15-20 ਮਿੰਟ, ਅੱਧਾ ਘੰਟਾ ਘੁਲਿਆ ਰਹਿਣ ਦਿਓ, ਉਹ ਤੋਂ ਬਾਅਦ ਉਹਨੂੰ ਪਾਣੀ ਨੂੰ ਪੀ ਲਓ। ਔਰ ਇੱਕ ਗੱਲ ਹੋਰ ਹੈ, ਸਵੇਰੇ ਸਭ ਤੋਂ ਪਹਿਲਾਂ ਉੱਠ ਕੇ ਜੇ ਤੁਸੀਂ ਖੀਰਾ ਖਾ ਲਓਗੇ ਤਾਂ ਬਹੁਤ ਕਮਾਲ ਦਾ ਰਿਜ਼ਲਟ ਆਊਗਾ। ਖੀਰਾ ਖਾਣ ਤੋਂ 15-20 ਮਿੰਟ ਬਾਅਦ ਔਲੇ ਦਾ ਪਾਣੀ, ਪਾਣੀ ਜਿਹੜਾ ਔਲੇ ਦਾ ਪੀਣਾ, ਐ ਸਿਪ ਕਰ ਕਰਕੇ ਪੀਣਾ, ਸਵਾਦ ਲੈ ਕੇ, ਜਿਵੇਂ ਅੰਗਰੇਜ਼ ਦਾਰੂ ਪੀਂਦੇ ਹੁੰਦੇ ਨੇ, ਐਂ ਪੀ ਜਾਂਦੇ, ਉਵੇਂ ਮਤਲਬ ਔਲੇ ਦਾ ਪਾਣੀ ਪੀਣਾ। ਔਰ ਜਿਹੜੇ ਲੋਕ ਰਾਤ ਨੂੰ ਦਾਰੂ ਪੀਂਦੇ ਨੇ ਜਾਂ ਦਿਨ ਭਰ ਕੋਈ ਨਾ ਕੋਈ ਨਸ਼ੇ ਕਰਦੇ ਨੇ, ਜਾਂ ਜਿਹੜੀਆਂ ਸਾਡੀਆਂ ਮਾਤਾ ਭੈਣਾਂ ਬਾਸੀ ਫੂਡ ਖਾ ਜਾਂਦੀਆਂ ਨੇ, ਇਹਨਾਂ ਚੀਜ਼ਾਂ ਦਾ ਸਾਡੇ ਮਿਹਦੇ 'ਤੇ ਬੈਡ ਇਫੈਕਟ ਪੈਂਦਾ। ਤਾਂ ਜੇ ਤੁਸੀਂ ਸਵੇਰੇ ਸਵੇਰੇ ਆਂਵਲਾ ਖਾ ਲਓਗੇ ਤਾਂ ਪਤਾ ਉਹਦਾ ਫਾਇਦਾ ਕੀ ਆ? ਜਿਵੇਂ ਨਾ ਜਸ ਆਪਾਂ ਵਾਸ਼ਿੰਗ ਮਸ਼ੀਨ 'ਚ ਕੱਪੜਾ ਧੋਂਦੇ ਹਾਂ, ਕਿੰਨਾ ਹੀ ਗੰਦਾ ਹੋਵੇ, ਅਸੀਂ ਉਹਨੂੰ ਐ ਡਿਟਰਜੈਂਟ ਦੇ ਵਿੱਚ ਸਾਫ਼ ਕਰਦੇ ਹਾਂ। ਇਸੇ ਤਰ੍ਹਾਂ ਜਦੋਂ ਤੁਸੀਂ ਆਂਵਲਾ ਪੀਓਗੇ, ਤੁਸੀਂ ਅੱਖਾਂ ਮੀਚ ਕੇ ਆਂਵਲੇ ਦੇ ਸਿਪ ਲਓ, ਇਮੈਜਨ ਕਰੋ ਅੰਦਰ ਕੀ ਹੋ ਰਿਹਾ। ਤੁਹਾਨੂੰ ਅੰਦਰੋਂ ਫੀਲ ਹੋਊਗਾ ਕਿ ਅੰਦਰ ਇੱਦਾਂ ਵਾਸ਼ਿੰਗ ਹੋ ਰਹੀ ਹੈ ਜਿਵੇਂ ਵਾਸ਼ਿੰਗ ਮਸ਼ੀਨ ਦੇ ਵਿੱਚ ਵਾਸ਼ਿੰਗ ਹੁੰਦੀ ਆ। ਹਾਰਟ, ਬ੍ਰੇਨ, ਲੀਵਰ ਤੁਹਾਡਾ ਵਾਸ਼ ਹੋ ਰਿਹਾ, ਸਾਫ਼ ਹੋ ਰਿਹਾ। ਫਿਰ ਤੁਹਾਨੂੰ 15-20 ਮਿੰਟ ਬਾਅਦ ਟੋਇਲਟ ਆਊਗਾ, ਪੇਟ ਐਨ ਕਲੀਨ ਹੋਊਗਾ, ਤੁਸੀਂ ਕਹੋਗੇ ਯਾਰ ਮਜ਼ਾ ਆ ਗਿਆ ਜ਼ਿੰਦਗੀ ਦਾ। ਤਾਂ ਇਹ ਔਲੇ ਦਾ ਜਿਹੜਾ ਬੜੇ ਬਜ਼ੁਰਗ ਵੀ ਕਹਿ ਗਏ ਸਾਡੇ ਵੀ ਔਲੇ ਦਾ ਖਾਧਾ ਤੇ ਸੁਭਾਸ਼ ਗੋਇਲ ਦਾ ਕਿਹਾ ਹੌਲੀ ਹੌਲੀ ਸਮਝ ਆਉਂਦਾ। ਤੇ ਮੈਂ ਸੁਭਾਸ਼ ਗੋਇਲ ਦਾ ਕਿਹਾ ਪਤਾ ਕਿਉਂ ਕਹਿੰਦਾ? ਮੈਂ ਇਹਨੂੰ ਇੱਦਾਂ ਸਮਝਾਉਣਾ, ਮੈਂ ਤੁਹਾਡੇ ਅੰਦਰ ਤੱਕ ਜਾਂਦਾ ਇਹਨੂੰ ਲੈ ਕੇ, ਮੂੰਹ ਤੋਂ ਧੁੰਨੀ ਤੱਕ ਵੀ ਇਹ ਕੀ ਕਰੂਗਾ। ਤਾਂ ਇਹ ਨਹੀਂ ਹੈ ਕਿ ਐਵੇਂ ਲੋਕ ਕਹੀ ਗਏ ਔਲੇ ਦਾ ਖਾਧਾ ਸਿਆਣੇ ਦਾ ਕਿਹਾ ਬਾਅਦ 'ਚ ਪਤਾ ਲੱਗਦਾ, ਸੁਣ ਕੇ ਵਧੀਆ ਲੱਗਿਆ, ਵਾਹ ਵਾਹ ਹੋ ਗਈ, ਨਾਈਸ ਕਰਤਾ, ਇਹ ਕਰਤਾ। ਲੇਕਿਨ ਜਦੋਂ ਮੈਂ ਦੱਸਦਾ ਵੀ ਔਲਾ ਕਿਵੇਂ ਖਾਣਾ ਅਤੇ ਉਹਨੇ ਕਿੱਥੇ ਜਾ ਕੇ ਕੀ ਕਰਨਾ, ਤਾਂ ਤੁਹਾਨੂੰ ਲੱਗੂਗਾ ਵੀ ਵਾਕਿਆ ਹੁਣ ਸੁਭਾਸ਼ ਗੋਇਲ ਨੇ ਕਿਹਾ। ਤਾਂ ਮੈਂ ਵੀ ਇਹ ਸ਼੍ਰੇਅ ਤਾਂ ਲਊਂਗਾ, ਕਿਉਂਕਿ ਮੈਂ ਇਹਦੇ 'ਤੇ ਬਹੁਤ ਮਿਹਨਤ ਕਰਦਾ, ਵੀਡੀਓ 'ਤੇ ਵੀ, ਜਸ ਵੀ ਵਿਚਾਰੀ ਲੱਗੀ ਰਹਿੰਦੀ ਆ। ਅਸੀਂ ਇੱਕ ਇੱਕ ਚੀਜ਼ ਤੁਹਾਨੂੰ ਦੱਸਣ ਦੀ ਕੋਸ਼ਿਸ਼ ਕਰਦੇ ਹਾਂ ਔਰ ਤੁਸੀਂ ਵੀ ਬਹੁਤ ਮਿਹਨਤ ਕਰਦੇ ਹੋ, ਮੇਰੇ ਸਾਰੇ ਵੀਡੀਓ ਸੁਣਦੇ ਹੋ, ਸੁਣ ਕੇ ਉਹਨਾਂ ਦੇ ਉੱਤੇ ਉਹਨਾਂ ਨੂੰ ਅੱਗੇ ਲਾਈਕ ਵੀ ਕਰਦੇ ਹੋ, ਸ਼ੇਅਰ ਵੀ ਕਰਦੇ ਹੋ, ਆਪਣੇ ਦੋਸਤਾਂ ਮਿੱਤਰਾਂ ਨੂੰ ਵੀ ਦਿੰਦੇ ਹੋ, ਕਿਉਂਕਿ ਮੈਂ ਤਾਂ ਗੱਲ ਸਾਫ਼ ਕਹਿਣੀ ਆ ਔਰ ਸਾਫ਼ ਕਹਿਣਾ ਸੁਖੀ ਰਹਿਣਾ, ਇਹ ਤਾਂ ਵੱਡਿਆਂ ਨੇ ਵੀ ਕਿਹਾ। ਅਤੇ ਸਾਫ਼-ਸਾਫ਼ ਗੱਲ ਜਿਹੜੀ ਆ ਉਹ ਤੁਹਾਨੂੰ ਸਮਝ ਵੀ ਆ ਜੂਗੀ। ਜਿਵੇਂ ਹੁਣ ਔਲੇ ਦੀ ਗੱਲ ਕੀਤੀ ਆਪਾਂ ਨੇ ਕਿ ਇਹ ਅੰਦਰੋਂ ਔਰਗਨਸ ਨੂੰ ਵਾਸ਼ ਕਰਦਾ, ਇਕੱਲਾ ਇਹੀ ਨਹੀਂ ਕਰਦਾ, ਸ਼ੂਗਰ ਕੰਟਰੋਲ ਕਰਦਾ, ਬਹੁਤ ਵਧੀਆ ਸ਼ੂਗਰ ਕੰਟਰੋਲ ਕਰਨ ਦਾ ਸਰੋਤ ਹੈ। ਦੂਜਾ, ਇਹ ਤੁਹਾਡੇ ਵੀਰਜ ਦੀ ਕੁਆਲਿਟੀ ਨੂੰ ਵਧੀਆ ਕਰਦਾ, ਚਾਹੇ ਸਾਡੀਆਂ ਭੈਣਾਂ ਨੇ ਚਾਹੇ ਸਾਡੇ ਭਰਾ ਨੇ, ਇਹ ਵੀਰਜ ਨੂੰ ਇੰਨਾ ਸ਼ੁੱਧ ਕਰ ਦਿੰਦਾ ਕਿ ਇਨਸਾਨ ਦੇ ਵਿੱਚ ਨਵੀਂ ਤਾਕਤ ਆਉਣ ਲੱਗ ਜਾਂਦੀ ਹੈ। ਫਿਰ ਇਹ ਤੁਹਾਡੇ ਯੂਰਨ ਸਿਸਟਮ ਨੂੰ, ਤੁਹਾਡਾ ਜਿਹੜਾ ਬਾਥਰੂਮ ਹੈ ਉਹ 'ਚ ਜਿੰਨਾ ਮਰਜ਼ੀ ਗੰਧਲਾਪਣ ਆਉਂਦਾ ਹੋਵੇ, ਪੀਲਾਪਣ ਆਉਂਦਾ ਹੋਵੇ, ਪੀਲੀਏ ਦਾ ਰੋਗ ਹੋਵੇ, ਇਹ ਫਾਇਦਾ ਕਰਦਾ।
ਦੂਜੀ ਚੀਜ਼, ਅੱਛਾ, ਲੈਣਾ ਪਊਗਾ। ਦੇਖੋ, ਐ ਨਾ ਹੋਵੇ ਵੀ ਗੋਇਲ ਸਾਹਿਬ ਨੇ ਦੱਸਿਆ ਸੀ, ਆਪਾਂ ਇੱਕ ਦੋ ਦਿਨ ਖਾਧਾ, ਉਦੋਂ ਛੱਡ। ਲੈਣਾ ਪਊਗਾ, ਇਹਨੂੰ ਲੈ ਲਓ। 6 ਮਹੀਨੇ ਬਾਅਦ, ਕੋਈ ਸਾਲ ਬਾਅਦ, ਕੋਈ 3 ਮਹੀਨੇ ਬਾਅਦ ਤੁਹਾਡਾ ਚੋਂ thank you ਕਹੂਗਾ ਵੀ ਗੋਇਲ ਸਾਹਿਬ thank you, ਬਹੁਤ ਵਧੀਆ ਚੀਜ਼ ਦੱਸੀ ਸੀ। ਇਸੇ ਕਰਕੇ ਇਹਨੂੰ ਹੌਲੀ ਹੌਲੀ ਲੈਂਦੇ ਰਹੋ, ਛੱਡੋ ਨਾ। ਹਾਂ, ਇੰਨਾ ਕੁ ਜ਼ਰੂਰ ਛੱਡੋ ਵੀ ਅਸੀਂ ਇਹਦੇ ਆਦੀ ਨਾ ਹੋ ਜਾਈਏ। ਹਫ਼ਤੇ 'ਚ ਇੱਕ ਦਿਨ ਛੱਡ ਦਿਓ, ਚਾਹੇ ਐਤਵਾਰ ਛੱਡ ਦਿਓ, ਵੀਰਵਾਰ ਛੱਡ ਦਿਓ, ਜਿਹੜਾ ਦਿਨ ਤੁਹਾਨੂੰ ਠੀਕ ਲੱਗਦਾ ਉਹ ਦਿਨ ਛੱਡ ਦਿਓ, ਬਾਕੀ ਰੋਜ਼ ਖਾਓ ਇਹਨੂੰ। ਫਿਰ ਤੁਹਾਨੂੰ ਇਹ ਨਜ਼ਲਾ, ਜ਼ੁਕਾਮ, ਰੇਸ਼ੇ ਬਣੇ ਰਹਿੰਦੇ ਨੇ, ਉਹ ਤੋਂ ਬਚਾਊਗਾ। ਕਈ ਲੋਕ ਕਹਿਣਗੇ ਗੋਇਲ ਸਾਹਿਬ ਖੱਟਾ ਹੁੰਦਾ, ਰੇਸ਼ਾ ਬਹੁਤ, ਗਲਾ ਪਹਿਲਾਂ ਹੀ ਖਰਾਬ ਹੈ। ਓਏ ਕਮਲਿਓ, ਇਹ ਉਹਨੂੰ ਹੀ ਠੀਕ ਕਰੂਗਾ। ਕਹਿੰਦੇ ਨਹੀਂ ਆਪਾਂ ਵੀ ਲੋਹੇ ਨੂੰ ਲੋਹਾ ਕੱਟਦਾ, ਜ਼ਹਿਰ ਨੂੰ ਜ਼ਹਿਰ ਮਾਰਦਾ। ਇਸੇ ਤਰ੍ਹਾਂ ਇਹਦੇ ਵਿੱਚ ਵਿਟਾਮਿਨ ਸੀ ਦੀ ਮਾਤਰਾ ਬਹੁਤ ਭਰਪੂਰ ਹੈ, ਜਿਹੜੀ ਕਿ ਸਾਡੇ ਜਿੰਨਾ ਵੀ ਇਨਫੈਕਸ਼ਨ ਹੈ ਨੱਕ ਦਾ, ਰੇਸ਼ੇ ਦਾ, ਕੋਈ ਵੀ, ਉਹਨੂੰ ਇਹਨੇ ਸਾਫ਼ ਕਰਨਾ। ਇਹਨੇ ਮਤਲਬ ਅੰਦਰੋਂ ਅੰਦਰ ਤੁਹਾਡੀ ਨਾੜੀ ਨਾੜੀ ਨੂੰ ਵਾਸ਼ ਕਰ ਦੇਣਾ। ਬਸ ਇਹਨੂੰ ਕਰ ਲਿਓ 6 ਕੁ ਮਹੀਨੇ, ਔਰ ਜਿਹਨੇ 6 ਮਹੀਨੇ ਖਾ ਲਿਆ ਉਹ ਫਿਰ ਮੈਨੂੰ ਨਹੀਂ ਪਤਾ ਵੀ ਜਦ ਤੱਕ ਜੀਊਗਾ ਜਦ ਤੱਕ ਹੀ ਖਾਂਦਾ, ਕਿਉਂਕਿ ਮੈਨੂੰ ਤਾਂ ਹੋ ਗਏ 20-30 ਸਾਲ ਇਹਨਾਂ ਚੀਜ਼ਾਂ ਨੂੰ ਯੂਜ਼ ਕਰਦੇ ਹੋਏ। ਤੁਸੀਂ ਵੀ ਕਰੋਗੇ, ਹੌਲੀ ਹੌਲੀ ਇਹ ਚੀਜ਼ਾਂ ਯੂਜ਼ ਕਰੋ। ਫਿਰ ਅੱਛਾ, ਮਾਰਕੀਟ 'ਚ ਮਿਲਦੀਆਂ ਨੇ ਆਂਵਲਾ ਕੈਂਡੀ, ਫਲਾਣੀ ਚੀਜ਼, ਆਂਵਲੇ ਦਾ ਮੁਰੱਬਾ, ਆਂਵਲੇ ਦਾ ਅਚਾਰ, ਘਰੇ ਬਣਾਓ। ਦੇਖੋ, ਬਾਜ਼ਾਰ 'ਚ ਜਦੋਂ ਕੋਈ ਚੀਜ਼ ਵਿਕਦੀ ਆ, ਜਿਹੜੀ ਬਹੁਤ ਕੁਆਂਟਿਟੀ 'ਚ ਵਿਕਦੀ ਆ, ਉਹਦੇ 'ਚ ਕੋਈ ਨਾ ਕੋਈ ਕੈਮੀਕਲ ਯੂਜ਼ ਹੁੰਦਾ। ਮੈਂ ਤੁਹਾਨੂੰ ਇੱਕ ਚੀਜ਼ ਦਿਖਾਉਣਾ, ਧਿਆਨ ਨਾਲ ਦੇਖਿਓ। ਇੱਕ ਨਾ ਇਹ ਆਂਵਲਾ ਕੈਂਡੀ ਆ, ਜੈਸੇ ਦੇਖੋ ਜਰਾ ਇਹਨੂੰ ਤੁਸੀਂ ਦੇਖੋ ਕਿਵੇਂ ਭਰੀ ਭੂਰੀ ਆ, ਮੋਟੀ ਆ ਆਂਵਲਾ ਕੈਂਡੀ ਹੈਗੀ ਨਾ। ਹੁਣ ਇੱਕ ਇਹ ਆਂਵਲਾ ਕੈਂਡੀ ਆ, ਹਲੋ ਆਪਾਂ ਇਹਦੀ ਸੀਲ ਤੋੜੀ ਆ। ਹੁਣ ਤੁਸੀਂ ਇਸ ਆਂਵਲਾ ਕੈਂਡੀ ਦਾ ਤੇ ਉਸ ਆਂਵਲਾ ਕੈਂਡੀ ਦਾ ਰੂਪ ਦੇਖੋ, ਸੁੱਕੀ ਪਈ ਆ, ਹੈ ਨਾ।
ਸੁੱਕੀ ਪਈ।
ਹੁਣ ਇਹ ਅਸੀਂ ਜਿਹੜੀ ਬਣਾਉਂਦੇ ਆ, ਇਹ ਅਸੀਂ ਦਿੰਦੇ ਆ ਡਾਇਬਟਿਕ ਪੇਸ਼ੈਂਟ ਨੂੰ, ਇਹਦਾ ਪੂਰਾ ਰਸ ਕੱਢ ਦੇਈਦਾ। ਤੇ ਇਹ ਜਿਹੜੇ ਸਾਡੇ ਕੋਲੇ ਬੱਚੇ ਆਉਂਦੇ ਆ, ਵੱਡੇ ਆਉਂਦੇ ਆ, ਜਾਂ ਘਰ 'ਚ ਆਪਾਂ ਨੇ ਸਰਵ ਕਰਨੀ ਆ, ਮੈਂ ਕਹਿੰਦਾ ਕਾਜੂ ਬਦਾਮ ਖਾਣ ਨਾਲੋਂ ਵਧੀਆ ਚੀਜ਼ ਹੈ, ਇਹਨੂੰ ਖਾਓ। ਇਹ ਅੱਛਾ, ਜਿਹੜੀ ਅਸੀਂ ਆਪ ਤਿਆਰ ਕਰਦੇ ਹਾਂ, ਹੁਣ ਇਹ ਡੱਬਾ ਦਿੱਤਾ ਮੈਂ ਤੁਹਾਨੂੰ, ਇਹ ਆਂਵਲਾ ਕੈਂਡੀ ਹੈ, ਇਹਦੇ 'ਤੇ ਲਿਖਿਆ ਹੋਇਆ ਵਰਦਾਨ, ਆਪਣੀ ਕੰਪਨੀ ਦਾ ਨਾਮ ਹੈ। ਤਾਂ ਇਹ ਡੱਬੇ ਦੇ ਵਿੱਚ ਅਸੀਂ ਪਾਇਆ ਹੋਇਆ, ਮੇਰਾ ਖਿਆਲ ਆ ਵੀ ਕਿੰਨੇ ਗ੍ਰਾਮ ਦਾ ਬਈ ਆ, 300 ਗ੍ਰਾਮ ਦਾ ਡੱਬਾ, ਤੇ ਇਹ 'ਚ 320 ਗ੍ਰਾਮ ਪਾਈ ਹੋਈ ਆ, 20 ਗ੍ਰਾਮ ਅਸੀਂ ਐਕਸਟਰਾ ਪਾਈ ਹੋਈ ਆ। ਉਹ ਸਾਡੀ ਆਦਤ ਹੈ, ਅਸੀਂ ਡਿਸਕਾਊਂਟ ਵੀ ਦਿੰਦੇ ਹਾਂ, ਐਕਸਟਰਾ ਵੀ ਦੇ ਦਿੰਦੇ ਹਾਂ, ਕਿਉਂਕਿ ਸਾਨੂੰ ਐਂ ਲੱਗੇ ਵੀ ਅਸੀਂ ਆਪਦੇ ਵੱਲੋਂ ਆਪਦਾ ਦਸਵੰਧ ਕੱਢਤਾ। ਤੇ ਇਹ ਜਿਹੜੀ ਚੀਜ਼ ਹੈ ਨਾ, ਇਹਦੇ ਵਿੱਚ ਪਾਉਂਦੇ ਹਾਂ ਅਸੀਂ ਜਿਵੇਂ ਹਨੀ ਬੇਸ, ਹਨੀ ਬੇਸ ਬਣਦਾ ਹੈ। ਤੇ ਇਹ ਜਿਹੜਾ ਬਣਦਾ ਸਾਡਾ, ਇਹ ਮਿਸ਼ਰੀ ਦਾ ਬੇਸ ਆ, ਮਿਸ਼ਰੀ ਦਾ ਪਾਊਡਰ ਲੈਂਦੇ ਹਾਂ, ਉਹਨੂੰ ਪਾਊਡਰ ਮਿਸ਼ਰੀ ਨੂੰ, ਧਾਗੇ ਵਾਲੀ ਮਿਸ਼ਰੀ ਨੂੰ ਪਾਊਡਰ ਬਣਾ ਕੇ ਫਿਰ ਇਹਨੂੰ ਉਹਦੇ ਬੇਸ 'ਚ ਤਿਆਰ ਕਰਦੇ ਆ। ਇਹ ਬਣਦਾ ਬਿਨਾਂ ਉਹਦੇ ਤੋਂ, ਕੀ ਉਹਨੂੰ ਕਹਿੰਦੇ ਆ, ਫਲੇਮ ਤੋਂ, ਇਹ ਬਿਨਾਂ ਅੱਗ 'ਤੇ ਚੜ੍ਹਾਏ ਬਣਦਾ। ਇਹ ਕਦੇ ਫੇਰ ਗੱਲ ਕਰਾਂਗੇ ਕਿਵੇਂ ਬਣਦਾ। ਔਰ ਜਿਹੜਾ ਇਹ ਪੈਕ ਕਰਦੇ ਆ, ਇਹ ਫਲੇਮ ਸਮੇਤ ਬਣਦਾ। ਇਹਨੂੰ ਅਸੀਂ ਪੂਰੀ ਤਰ੍ਹਾਂ ਸੈੱਟ ਕਰਕੇ ਡਾਇਬਟਿਕ ਪੇਸ਼ੈਂਟ ਹੋਵੇ ਜਾਂ ਬਿਨਾਂ ਨਾਨ ਡਾਇਬਟਿਕ ਹੋਵੇ, ਉਹਦੇ ਲਈ ਇਹ ਦਿੰਦੇ ਆ। ਤਾਂ ਇਹ ਤਾਂ ਚਲੋ ਹੋ ਗਈ ਗੱਲ ਸਾਡੀ, ਜਿਨ੍ਹਾਂ ਨੂੰ ਫਿਕਰ ਆ ਵੀ ਗੋਇਲ ਸਾਹਿਬ ਨੂੰ ਪੈਸੇ ਪੂਸੇ ਚਾਹੀਦੇ ਉਹ ਲੈ ਜਾਇਆ ਕਰੋ। ਪਰ ਜਿਹੜਾ ਤੁਸੀਂ ਘਰੇ ਖਾਣਾ ਆਂਵਲਾ ਚੂਰਨ ਲਿਆਓ, ਚੂਰਨ ਖਾਓ। ਔਲੇ ਜਿਹੜੇ ਤਾਜ਼ੇ ਅੱਜ ਕੱਲ੍ਹ ਬੜੇ ਆਉਂਦੇ ਨੇ। ਅੱਛਾ, ਇੱਕ ਗੱਲ ਹੋਰ ਮੈਂ ਤੁਹਾਨੂੰ ਕਹਿ ਦਾਂ ਗੱਲਾਂ ਗੱਲਾਂ 'ਚ, ਮੰਨ ਲਿਓ ਗੱਲ ਇਹ ਮੇਰੀ, ਜਿੱਥੇ ਵੀ ਤੁਹਾਨੂੰ ਠੀਕ ਲੱਗਦਾ ਉੱਥੇ ਇੱਕ ਔਲੇ ਦਾ ਪੇੜ ਲਾ ਦਿਓ। ਨਰਸਰੀ 'ਚ ਮਿਲ ਜਾਂਦਾ ਪੌਦਾ, ਕੋਈ 100 ਰੁਪਏ ਦਾ ਦੇ ਦੂ, ਕੋਈ 50 ਰੁਪਏ ਦਾ ਦੇ ਦੂ। ਤੁਸੀਂ 100 ਰੁਪਏ ਦੇ ਔਲਿਆਂ ਦਾ ਮੁਰੱਬਾ ਲਿਆਉਂਗੇ, 4 ਦਿਨ 'ਚ ਖਤਮ। ਤੁਸੀਂ ਇੱਕ 100 ਰੁਪਏ ਦਾ ਲਿਆ ਕੇ ਪੇੜ ਲਾ ਦਿਓ ਤੇ 2 ਸਾਲ 'ਚ, 3 ਸਾਲ 'ਚ ਉਹ ਫਲ ਦੇਣ ਲੱਗ ਜਾਂਦਾ। ਔਰ ਜਦੋਂ ਫਲ ਦਿੰਦਾ ਨਾ, ਬੋਰੀਆਂ ਬੋਰੀਆਂ ਭਰ ਕੇ ਫਲ ਉਤਰਦਾ ਔਲੇ ਤੋਂ। ਔਰ ਤੁਸੀਂ ਨਾਲ ਆਪਣੇ ਦੋਸਤਾਂ ਮਿੱਤਰਾਂ ਨੂੰ ਖਵਾਓ, ਆਪ ਵੀ ਖਾਓ, ਮੋਟਰਾਂ 'ਤੇ ਲਾ ਕੇ ਰੱਖੋ। ਇਹ ਜੇ ਊਂ ਵੀ ਝੜ ਗਿਆ ਨਾ, ਕੰਮ ਨਾ ਆਇਆ ਕਿਸੇ, ਮੋਟਰ 'ਤੇ ਸਿੱਟ ਦਿਓ ਇਹਨੂੰ, ਖੇਤਾਂ 'ਚ ਸਿੱਟ ਦਿਓ, ਇਹਨੇ ਜਾਨ ਪਾ ਦੇਣੀ ਆਪਣੇ ਖੇਤ ਦੀ ਮਿੱਟੀ 'ਚ। ਮਤਲਬ ਤੁਸੀਂ ਕਿਸੇ ਤਰ੍ਹਾਂ ਵੀ ਇਹਨੂੰ ਯੂਜ਼ ਕਰ ਲਿਓ। ਬਸ ਗੱਲ ਇਹ ਹੈ ਵੀ ਔਲੇ ਦਾ ਖਾਧਾ ਤੇ ਸੁਭਾਸ਼ ਗੋਇਲ ਦਾ ਕਿਹਾ, ਹੌਲੀ ਹੌਲੀ ਸਮਝ ਆਊਗਾ। ਇਹਨੂੰ ਸਮਝਣ ਦੀ ਕੋਸ਼ਿਸ਼ ਕਰੋ, ਕਿਉਂਕਿ ਔਲੇ ਨੂੰ ਕਿਸੇ ਵੀ ਰੂਪ 'ਚ ਤੁਸੀਂ, ਮੈਂ ਕਈ ਕਿਸਾਨ ਭਰਾਵਾਂ ਨੂੰ ਦਿੱਤਾ, ਮੈਂ ਆਪਦਾ ਜਿਹੜਾ ਮੇਰਾ ਆਪਣਾ ਖੇਤ ਹੈ, ਅਸੀਂ ਉਹਦੇ ਵਿੱਚੋਂ ਲਾਉਂਦੇ ਹਾਂ, ਵੀਟ ਗਰਾਸ ਵਗੈਰਾ ਬੀਜਦੇ ਹਾਂ ਅਸੀਂ, ਵੀਟ ਗਰਾਸ ਹੋ ਗਿਆ, ਐਲੋਵੀਰਾ ਹੋ ਗਿਆ, ਅਸੀਂ ਆਪਣੇ ਫਾਰਮ ਬਣਾਏ ਹੋਏ ਆ। ਉਹਦੇ 'ਚ ਅਸੀਂ ਆਂਵਲੇ ਦਾ ਪਾਊਡਰ ਅਕਸਰ ਪਾਉਂਦੇ ਹਾਂ, ਆਂਵਲੇ ਦੇ ਪੱਤਿਆਂ ਦਾ ਚੂਰਨ ਪਾਉਂਦੇ ਹਾਂ, ਆਂਵਲੇ ਦੇ ਪੰਚਾਂਗ ਦਾ ਪਾਊਡਰ ਰੇਹ ਦੇ ਵਿੱਚ, ਖਾਦ ਦੇ ਵਿੱਚ। ਰੇਹ ਤਾਂ ਸਾਡਾ ਸਾਰਾ ਗਊਸ਼ਾਲਾ 'ਚੋਂ ਹੀ ਆਉਂਦਾ, ਮਤਲਬ ਗਊਆਂ ਦਾ ਗੋਬਰ ਹੀ ਪਾਉਂਦੇ ਹਾਂ ਅਸੀਂ ਜ਼ਿਆਦਾ, ਅਤੇ ਉਹ ਸਾਰਾ ਕੁਛ ਪਾ ਕੇ ਉਹ ਚੀਜ਼ਾਂ ਜਿਹੜੀਆਂ ਨੇ, ਉਹ 'ਚ ਜਦੋਂ ਆਂਵਲੇ ਦਾ ਪਾਊਡਰ ਵੀ ਪਾ ਦਿੰਦੇ ਹਾਂ ਅਸੀਂ, ਬਹੁਤ ਵਧੀਆ ਰਿਜ਼ਲਟ। ਜਦੋਂ ਖੇਤੀ 'ਚ ਆਉਂਦਾ ਤਾਂ ਆਪਣੇ ਸਰੀਰ ਨੂੰ ਕਿਉਂ ਨਹੀਂ ਆਊਗਾ? ਹੱਡੀਆਂ ਮਜ਼ਬੂਤ ਇਹ ਕਰਦਾ, ਕੈਲਸ਼ੀਅਮ ਬਾਡੀ 'ਚ ਇਹ ਪੂਰਾ ਕਰਦਾ, ਵਿਟਾਮਿਨ ਸੀ ਇਹ ਪੂਰਾ ਕਰਦਾ, ਖੂਨ ਦੀ ਕਮੀ ਨੂੰ ਇਹ ਪੂਰਾ ਕਰਦਾ, ਖੂਨ ਨੂੰ ਸਾਫ਼ ਕਰਦਾ, ਸਕਿੰਨ ਦੀਆਂ ਬਿਮਾਰੀਆਂ ਤੋਂ ਬਚਾਉਂਦਾ, ਫਿਰ ਸ਼ੂਗਰ ਦੀ ਬਿਮਾਰੀ 'ਚ ਤੁਹਾਨੂੰ ਫਾਇਦਾ ਕਰਦਾ, ਅੱਖਾਂ ਦੀਆਂ ਬਿਮਾਰੀਆਂ 'ਚ ਫਾਇਦਾ ਕਰਦਾ, ਬ੍ਰੇਨ 'ਚ ਫਾਇਦਾ ਕਰਦਾ। ਔਰ ਸਾਰਿਆਂ ਨੇ ਬੜੇ ਪ੍ਰੇਮ ਨਾਲ ਇਹਨੂੰ ਦੇਖਿਆ। ਔਰ ਔਲੇ ਨੂੰ ਅੱਜ ਤੋਂ ਹੀ ਆਪਣੇ ਪਰਿਵਾਰ ਦਾ, ਆਪਣੇ ਘਰ ਦਾ ਹਿੱਸਾ ਬਣਾਓ। ਇੱਕ ਔਲੇ ਦਾ ਪੌਦਾ ਜੇ ਤੁਹਾਨੂੰ ਰੱਬ ਨੇ ਬਖਸ਼ਿਸ਼ ਕੀਤੀ ਹੈ, ਕੋਈ ਜ਼ਮੀਨ ਜਮੂਨ ਆਪਣੇ ਕੋਲ ਹੈਗੀ ਹੈ, ਇੱਕ ਪੌਦਾ ਜ਼ਰੂਰ ਲਾਓ। ਨਹੀਂ ਵੀ ਬਖਸ਼ਿਸ਼ ਰੱਬ ਦੀ ਕੋਈ ਤਾਂ ਬਖਸ਼ਿਸ਼ ਹੋ ਜਾਊਗੀ। ਇੱਕ ਆਂਵਲੇ ਦਾ ਪੌਦਾ ਚਾਹੇ ਗੁਰਦੁਆਰੇ 'ਚ ਲਾਇਆ ਹੋ, ਚਾਹੇ ਕਿਸੇ ਮੰਦਿਰ 'ਚ ਲਾਇਆ ਹੋ, ਚਾਹੇ ਕਿਸੇ ਸਾਂਝੀ ਜਗ੍ਹਾ 'ਤੇ ਲਾਇਆ ਹੋ, ਜਿੱਥੇ ਜੀਅ ਕਰਦਾ ਉੱਥੇ ਲਾਓ, ਉਹਨੂੰ ਪਾਲੋ, ਵੱਡਾ ਕਰੋ ਤੇ ਤੁਸੀਂ ਆਨੰਦ ਹੀ ਆਨੰਦ ਦੇਖਿਓ ਆਪਣੇ ਜੀਵਨ 'ਚ।
ਇੰਟਰਵਿਊ ਵਧੀਆ ਲੱਗੀ, ਸ਼ੇਅਰ ਜ਼ਰੂਰ ਕਰਦੇ। ਮੈਨੂੰ ਦਿਓ ਇਜਾਜ਼ਤ, ਸਤਿ ਸ਼੍ਰੀ ਅਕਾਲ।
ਚੁਸਤੀ, ਫੁਰਤੀ ਤੇ ਜੋਸ਼ ਵਧਾਉਣ ਲਈ ਤੁਸੀਂ ਵੀ ਅੱਜ ਹੀ ਸ਼ੁਰੂ ਕਰੋ X+ Mardana course. ਕਾਲ ਕਰੋ 8283060000।
Live Punjabi TV ਹੁਣ ਭਾਰਤ ਵਿੱਚ Jio TV, Jio Fiber ਤੇ Tata Play ਤੇ ਵੀ ਦੇਖਿਆ ਜਾ ਸਕਦਾ ਹੈ। ਵਰਲਡ ਵਾਈਡ ਤੁਸੀਂ ਸਾਨੂੰ Amazon Fire TV, Daily Hunt ਤੇ eBaba ਤੇ ਦੇਖ ਸਕਦੇ ਹੋ। USA, Canada, Australia, New Zealand ਤੇ ਯੂਰਪ ਦੇ ਹਰ ਵੱਡੇ IPTV platform ਤੇ ਦੇਖ ਸਕਦੇ ਹੋ। ਰੌਲੇ ਰੱਪੇ ਤੋਂ ਦੂਰ ਤੇ ਮੁੱਦੇ ਦੇ ਨੇੜੇ, Live Punjabi TV.